ਤਾਂ ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ। ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ ਡੀਸੀ ਦਫ਼ਤਰ ਦੇ ਸਾਹਮਣੇ ਇਹ ਧਰਨਾ ਜਿਹੜਾ ਉਹ ਲਗਾਇਆ ਗਿਆ ਹੈ। ਇਸ ਧਰਨੇ ਦੇ ਵਿੱਚ ਪਰਿਵਾਰ ਤੋਂ ਇਲਾਵਾ ਕਈ ਸਾਬਕਾ ਫੌਜੀ ਨੇ ਜਿਹੜੇ ਉਹ ਸ਼ਾਮਲ ਹੋਏ ਨੇ। ਇਸ ਧਰਨੇ ਦੇ ਵਿੱਚ ਕਈ ਸਿਆਸਤਦਾਨ ਨੇ ਜਿਹੜੇ ਉਹ ਵੀ ਪਹੁੰਚੇ ਨੇ। ਤਾਂ ਸਾਬਕਾ ਐਮਪੀ ਪਰਨੀਤ ਕੌਰ ਵੀ ਇਸ ਧਰਨੇ ਦਾ ਹਿੱਸਾ ਬਣੇ ਨੇ। ਡਾਕਟਰ ਧਰਮਵੀਰ ਗਾਂਧੀ ਨੇ ਜਿਹੜੇ ਉਹ ਵੀ ਇਸ ਧਰਨੇ ਦੇ ਵਿੱਚ ਪਹੁੰਚੇ ਨੇ। ਤਾਂ ਪਟਿਆਲਾ 'ਚ ਡੀਸੀ ਦਫ਼ਤਰ ਦੇ ਸਾਹਮਣੇ ਇਹ ਧਰਨਾ ਜਿਹੜਾ ਉਹ ਦਿੱਤਾ ਜਾ ਰਿਹਾ। ਤਾਂ ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ ਇਹ ਧਰਨਾ ਜਿਹੜਾ ਉਹ ਲਗਾਇਆ ਗਿਆ। ਤੇਰਾਂ ਅਤੇ ਚੌਦਾਂ ਤਰੀਕ ਦੀ ਦਰਮਿਆਨੀ ਰਾਤ ਨੂੰ ਗੱਡੀ ਦੀ ਪਾਰਕਿੰਗ ਨੂੰ ਲੈ ਕੇ ਇੱਕ ਵਿਵਾਦ ਹੁੰਦਾ ਹੈ। ਕਰਨਲ ਅਤੇ ਉਸ ਦੇ ਬੇਟੇ ਦੀ ਕੁੱਟਮਾਰ ਆ ਜਿਹੜੀ ਉਹ ਕੀਤੀ ਜਾਂਦੀ ਹੈ ਤੇ ਕੁੱਟਮਾਰ ਦੇ ਇਲਜ਼ਾਮ ਨੇ ਜਿਹੜੇ ਉਹ ਪੁਲਿਸ ਮੁਲਾਜ਼ਮਾਂ ਦੇ ਉੱਪਰ ਲਗਾਏ ਜਾਂਦੇ ਨੇ। ਹਾਲਾਂਕਿ ਉਸ ਘਟਨਾ ਦੀ ਇੱਕ ਸੀਸੀਟੀਵੀ ਵੀਡੀਓ ਆ ਜਿਹੜੀ ਉਹ ਵੀ ਨਿਕਲ ਕੇ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਐਸਐਸਪੀ ਦੇ ਵੱਲੋਂ ਇੱਕ ਵੱਡਾ ਐਕਸ਼ਨ ਕੀਤਾ ਜਾਂਦਾ ਹੈ। ਬਾਰਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਆ ਜਿਹੜਾ ਉਹ ਇਸ ਮਾਮਲੇ ਦੇ ਵਿੱਚ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਜਿਹੜਾ ਪਰਿਵਾਰ ਹੈ ਉਹ ਸੀਬੀਆਈ ਜਾਂਚ ਦੀ ਮੰਗ ਕਰ ਰਿਹਾ ਤੇ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਮੁਲਾਜ਼ਮਾਂ ਨੂੰ ਬਰਖਾਸਤ ਆ ਜਿਹੜਾ ਉਹ ਕੀਤਾ ਜਾਵੇ। ਤਾਂ ਹੁਣ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਪਰਿਵਾਰ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਇਹ ਧਰਨਾ ਜਿਹੜਾ ਪਟਿਆਲਾ 'ਚ ਡੀਸੀ ਦਫ਼ਤਰ ਦੇ ਸਾਹਮਣੇ ਜਿਹੜਾ ਉਹ ਲਗਾਇਆ ਗਿਆ। ਤਾਂ ਇਸ ਧਰਨੇ ਦੇ ਵਿੱਚ ਕਈ ਸਾਬਕਾ ਫੌਜੀ ਨੇ ਜਿਹੜੇ ਉਹ ਸ਼ਾਮਲ ਹੋਏ ਨੇ। ਤਾਂ ਤਮਾਮ ਤਸਵੀਰਾਂ ਪਟਿਆਲਾ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਬਕਾ ਫੌਜੀ ਲੋਕ ਨੇ ਜਿਹੜੇ ਉਹ ਇਸ ਧਰਨੇ ਦੇ ਵਿੱਚ ਇਕੱਠੇ ਹੋਏ ਨੇ। ਪਰਿਵਾਰ ਦੇ ਵੱਲੋਂ ਸੀਬੀਆਈ ਜਾਂਚ ਦੀ ਮੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ। ਹਾਲਾਂਕਿ ਐਸਐਸਪੀ ਦੇ ਵੱਲੋਂ ਬਾਰਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਪਰਿਵਾਰ ਨੇ ਬੀਤੇ ਕੱਲ ਦੇ ਵਿੱਚ ਗਵਰਨਰ ਦੇ ਨਾਲ ਮੁਲਾਕਾਤ ਆ ਜਿਹੜੀ ਉਹ ਵੀ ਕੀਤੀ ਸੀ। ਤਾਂ ਪੰਜਾਬ ਸਰਕਾਰ ਨੇ ਆਦੇਸ਼ ਦਿੱਤੇ ਸੀ ਕਿ ਇਸ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾਵੇ। ਤਾਂ ਇੱਕ ਆਈਏਐਸ ਅਫਸਰ ਨੂੰ ਵੀ ਜਾਂਚ ਅਧਿਕਾਰੀ ਵਜੋਂ ਨਿਯੁਕਤ ਆ ਜਿਹੜਾ ਉਹ ਕੀਤਾ ਸੀ, ਜਿੱਥੇ ਤਿੰਨ ਹਫ਼ਤਿਆਂ ਦੇ ਵਿੱਚ ਉਹਨਾਂ ਦੇ ਵੱਲੋਂ ਰਿਪੋਰਟ ਆ ਜਿਹੜੀ ਉਹ ਇਸ ਮਾਮਲੇ ਦੀ ਦਿੱਤੀ ਜਾਣੀ ਹੈ। ਤਾਂ ਜਿਹੜਾ ਕਰਨਲ ਪਰਿਵਾਰ ਹੈ ਉਸ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ। ਇਹ ਧਰਨਾ ਜਿਹੜਾ ਉਹ ਪਟਿਆਲਾ ਦੇ ਡੀਸੀ ਦਫ਼ਤਰ ਦੇ ਸਾਹਮਣੇ ਜਿਹੜਾ ਉਹ ਲਗਾਇਆ ਗਿਆ ਤੇ ਇਸ ਧਰਨੇ ਦੇ ਵਿੱਚ ਕਈ ਸਾਬਕਾ ਫੌਜੀ ਨੇ ਜਿਹੜੇ ਉਹ ਸ਼ਾਮਲ ਹੋਏ ਨੇ।
ਯਾਰ ਯਾਰ
ਆਏ ਨੀਚੇ ਕਰ ਆਈਡੀ
ਆ ਤੁਹਾਡਾ
ਲੀਡ ਕਿਤੇ ਗਈ?
ਇਹ ਨੀਚੇ ਕਰ ਲਓ ਦੋਸਤਾਂ।
ਪੂਛ ਲਓ, ਪੁੱਛ ਸ਼ਰਮਾ ਜੀ।
ਹਾਂਜੀ,
ਜੀ, ਆਵਾਜ਼ ਤਾਂ ਇੱਥੋਂ ਆਏਗੀ ਮਾਈਕ ਜੀ। ਰੋਲ ਜੀ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਅ, ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈਗਾ? ਔਰ
ਆਈਡੀ ਸਿੱਧੀ ਰੱਖ, ਆਈਡੀ ਸਿੱਧੀ ਰੱਖ ਯਾਰ।
ਦੇਖੋ, ਅੱਜ ਵੱਖ-ਵੱਖ ਦਾਇਰਿਆਂ ਤੋਂ ਸਾਰੇ ਲੋਕ ਇੱਥੇ ਆਏ ਹੈ।
ਤੂੰ ਆਈਡੀ ਸਿੱਧੀ ਰੱਖ। ਉਹ ਯਾਰ, ਆਈਡੀ ਸਿੱਧੀ ਕਰ ਲੈ ਯਾਰ।
ਕਰਨਲ ਬਾਠ ਦੇ ਨਾਲ ਔਰ ਉਹਨਾਂ ਦੇ ਬੇਟੇ ਦੇ ਨਾਲ ਜੋ ਹਾਦਸਾ ਬੀਤਿਆ ਹੈ ਰਜਿੰਦਰਾ ਹਸਪੀਟਲ ਦੇ ਸਾਹਮਣੇ, ਮੈਂ ਵੀ ਇੱਕ ਆਮ ਨਾਗਰਿਕ, ਇੱਕ ਐਕਸ ਸਰਵਿਸਮੈਨ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਦੇ ਨਾਤੇ ਇੱਥੇ ਪਹੁੰਚੀ ਹਾਂ ਕਿ ਇਸ ਪਰਿਵਾਰ ਦੇ ਨਾਲ ਕਿ ਆਰਮੀ ਦੀ ਜਿਹੜੀ ਜਥੇਬੰਦੀ ਹੈ ਉਹਦੇ ਨਾਲ ਔਰ
ਉਹ ਆਈਡੀ ਸਿੱਧੀ ਰੱਖ ਲੈ ਬਾਤ। ਆਵਾਜ਼ ਫਿਰ ਨਹੀਂ ਆਉਣੀ ਤੇਰੀ।
ਨੀਚੇ ਕਰ ਲੈ ਵੈਸਾ।
ਇੱਕ ਆਮ ਨਾਗਰਿਕ ਜਿਹੜੇ ਨੇ ਸਾਡੇ, ਜਿਨ੍ਹਾਂ ਦੇ ਉੱਤੇ ਕਈਆਂ ਉੱਤੇ ਬਹੁਤ ਕੁਝ ਹੋਇਆ, ਜ਼ੁਲਮ ਹੋਏ ਨੇ, ਉਹਨਾਂ ਦੇ ਲਈ ਇੱਥੇ ਆ ਕੇ ਖੜੇ ਹੋ ਕੇ ਸਾਥ ਦੇਵਾਂ।
ਜੀ, ਅ, ਸੋ ਅ, ਜਿਹੜਾ ਹੈਗਾ ਇੱਕ ਐਫ ਆਈ ਆਰ ਵੀ ਦਰਜ ਹੋਈ ਹੈਗੀ ਆ, ਸੋ ਇੱਕ ਸਿੱਟ ਦਾ ਵੀ ਗਠਨ ਕੀਤਾ ਗਿਆ ਹੈਗਾ, ਬਾਈ ਨੇਮ ਐਫ ਆਈ ਆਰ ਦਰਜ ਹੋ ਗਈ ਹੈ, ਪਰਿਵਾਰ ਨੇ ਕਹਿਣਾ ਸੀਗਾ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਐਫ ਆਈ ਆਰ ਦਰਜ ਹੋਈ ਹੈ, ਇਹ ਅੱਛੀ ਗੱਲ ਹੈ। ਜੋ ਸਿੱਟ ਬਿਠਾਈ ਹੈ, ਉਹਦੇ ਵਿੱਚ ਜੋ ਹਾਈ ਲੈਵਲ ਦੇ ਏ ਡੀ ਜੀ ਪੀ ਦੇ ਹੇਠਾਂ ਕੀਤੀ ਹੈ, ਪਰ ਮੇਰੀ ਆਪਣੀ ਰਾਏ ਹੈ ਕਿ ਉਹਦੇ ਨਾਲ ਇੱਕ ਆਰਮੀ ਆਫੀਸਰ ਨੂੰ ਵੀ ਉਸ ਰੈਂਕ ਦਾ ਬਿਠਾਉਣਾ ਚਾਹੀਦਾ। ਜੁਆਇੰਟ ਇਨਕੁਆਇਰੀ ਕਰਨ ਔਰ ਇਹਦਾ ਸਾਰਾ ਨਤੀਜਾ ਕੱਢਣ।
ਹਰਚੰਦ ਸਿੰਘ ਨਲਾਸ, ਚੇਅਰਮੈਨ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ।
ਜੀ ਸਰ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਹੈ, ਕਿਸ ਮਾਮਲੇ?
ਸਾਡੇ ਆਰਮੀ ਦੇ ਇੱਕ ਸੀਨੀਅਰ ਆਫੀਸਰ ਕਰਨਲ ਪੁਸ਼ਪਿੰਦਰ ਸਿੰਘ ਦੇ ਨਾਲ ਜੋ ਕਿ ਚੌਦਾਂ ਤਰੀਕ ਨੂੰ ਨਾਈਟ ਦੇ ਅੰਦਰ ਇਹ ਪੁਲਿਸ ਵਾਲਿਆਂ ਵੱਲੋਂ ਵਾਰਦਾਤ ਕੀਤੀ ਗਈ ਹੈ, ਉਹਨਾਂ ਦੀ ਇਨਸਲਟ ਕੀਤੀ ਗਈ ਹੈ, ਉਹਨਾਂ ਦੇ ਰੋਸ ਵਜੋਂ ਪਰਿਵਾਰ ਦੇ ਅਸੀਂ ਨਾਲ ਖੜੇ ਹੋ ਕੇ ਉਹਨਾਂ ਦੇ ਉਹਨਾਂ ਦੀ ਜਾ ਕੇ ਉਹਨਾਂ ਦਾ ਦੁੱਖ ਸੁੱਖ ਪੁੱਛਿਆ, ਉਹਨਾਂ ਦੀ ਪਰਫਾਰਮੈਂਸ ਲੈ ਕੇ, ਸਾਰੀ ਫੀਡਬੈਕ ਲੈ ਕੇ ਅਸੀਂ ਇੱਥੇ ਅੱਜ ਧਰਨੇ ਤੇ ਬੈਠੇ ਹਾਂ ਉਹਨਾਂ ਨੂੰ ਇਨਸਾਫ ਦਿਲਾਉਣ ਵਾਸਤੇ, ਕਿਉਂਕਿ ਇਹ ਆਰਮੀ ਦੀ ਇੱਕ ਇੰਟੈਗ੍ਰਿਟੀ ਦਾ ਸਵਾਲ ਹੈ। ਇਹ ਨਾ ਕਿ ਕਰਨਲ ਸਾਹਿਬ ਦਾ ਕਿ ਸਿਪਾਹੀ ਵੀ ਹੁੰਦਾ, ਅਗਰ ਨਾਰਮਲ ਵੀ, ਅਗਰ ਆਮ ਆਦਮੀ ਵੀ ਹੁੰਦਾ, ਅਸੀਂ ਉਹਦੇ ਵਾਸਤੇ ਵੀ ਖੜੇ ਹੁੰਦੇ। ਪੁਲਿਸ ਵੱਲੋਂ ਇੱਦਾਂ ਡਿਸਗ੍ਰੇਸਫੁਲ ਐਕਟ ਕਰਨਾ, ਇੱਕ ਹੀਨਸ ਕ੍ਰਾਈਮ ਕਰਨਾ, ਇਹ ਬਹੁਤ ਹੀ ਇੱਕ ਕ੍ਰਾਈਮ ਹੈ। ਇਹ ਸਾਡੇ ਵਾਸਤੇ ਇੱਕ ਬਹੁਤ, ਸਾਡੀ ਸਾਬਕਾ ਸੈਨਿਕਾਂ ਦੀ ਕੀ, ਪੂਰੇ ਆਰਮੀ ਦੀ ਬਹੁਤ ਵੱਡੀ ਇੱਕ ਇਨਸਲਟ ਕੀਤੀ ਹੈ। ਅਸੀਂ ਉਹਦੇ ਇਨਸਾਫ ਵਾਸਤੇ ਅੱਜ ਇੱਥੇ ਡੀਸੀ ਆਫਿਸ ਦੇ ਸਾਹਮਣੇ ਧਰਨਾ ਲਾਇਆ, ਇਨਸਾਫ ਦੀ ਮੰਗ ਕੀਤੀ ਹੈ। ਪਰਿਵਾਰ ਦੇ ਅਸੀਂ ਨਾਲ ਖੜੇ ਹਾਂ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਕਰਨਲ ਸਾਹਿਬ ਦਾ ਪਰਿਵਾਰ ਹੈ, ਮਿਸਿਸ ਬਾਠ ਨੇ, ਉਹਨਾਂ ਦੀ ਇੱਕ ਮੰਗ ਹੈ ਕਿ ਸਾਡੇ ਜੋ ਮੇਰੇ ਹਸਬੰਡ ਨੇ, ਉਹ ਸਰਵਿੰਗ ਅਫਸਰ ਹੈ, ਉਹਨਾਂ ਨੂੰ ਅਸੀਂ ਇਨਸਾਫ ਵਾਸਤੇ ਅਸੀਂ ਉਹਨਾਂ ਨਾਲ ਖੜੇ ਹਾਂ, ਪੂਰੇ ਪਰਿਵਾਰ ਦੇ ਨਾਲ ਹੈ ਤੇ ਸਾਨੂੰ ਪੂਰਾ ਇਨਸਾਫ ਚਾਹੀਦਾ। ਜੋ ਕਲਪ੍ਰਿਟ ਨੇ, ਉਹਨਾਂ ਦੀ ਬਣਦੀ ਕਾਰਵਾਈ ਉਹਨਾਂ ਦੇ ਕਰਨੀ ਹੋਣੀ ਚਾਹੀਦੀ।
ਹੁਣ ਤੱਕ ਦੀ ਕੀਤੀ ਗਈ ਕਾਰਵਾਈ ਬਾਰੇ ਤੁਹਾਡੇ ਵਿਊ ਕੀ ਨੇ?
ਦੇਖੋ ਜੀ, ਜੋ ਕਾਰਵਾਈ ਕੀਤੀ ਹੈ, ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਬਾਰਾਂ ਪੁਲਿਸ ਕਰਮੀ ਇਨਵੋਲਵ ਨੇ, ਉਹਨਾਂ ਦਾ ਐਫ ਆਈ ਆਰ ਦੇ ਅੰਦਰ ਕੋਈ ਦਰਜ ਨਹੀਂ ਕੀਤੀ ਗਈ ਐਫ ਆਈ ਆਰ। ਉਹਨਾਂ ਦੀ ਡਿਮਾਂਡ ਇਹੀ ਹੈ ਕਿ ਉਹਨਾਂ ਨੂੰ ਐਫ ਆਈ ਆਰ ਦੇ ਅੰਦਰ ਉਹਨਾਂ ਦਾ ਨਾਮ ਰਜਿਸਟਰ ਕੀਤਾ ਜਾਵੇ ਤੇ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ। ਉਹਨਾਂ ਦੇ ਜੋ ਵੀ ਲੀਗਲ ਐਕਸ਼ਨ ਹੈ, ਡਿਪਾਰਟਮੈਂਟਲ ਐਕਸ਼ਨ ਹੈ, it should be completed within the stipulated ਹੈ।
ਬਰਖਾਸਤ ਤੋਂ ਘੱਟ ਕੋਈ ਪ੍ਰਵਾਨ ਨਹੀਂ ਕੋਈ ਵੀ ਚੀਜ਼।
ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਹਾਂ ਜੀ ਉਹਨਾਂ ਨੂੰ ਜੋ ਜੋ ਪਰਿਵਾਰ ਦੀਆਂ ਮੰਗਾਂ ਨੇ, ਉਹ ਸੁਣੀਆਂ ਜਾਣ। ਹਰ ਸਾਡਾ ਸਾਡੇ ਤਾਂ ਪੂਰੇ ਸਾਬਕਾ ਸੈਨਿਕ ਇਹਨਾਂ ਦੇ ਨਾਲ ਖੜੇ ਨੇ। ਸਾਡੀ ਇਹੀ ਹੈ ਕਿ ਜਲਦੀ ਤੋਂ ਜਲਦੀ ਜੋ ਲੀਗਲ ਐਕਸ਼ਨ ਕਰਨਾ ਕੰਪਲੀਟ ਕਰੋ, ਉਹਨਾਂ ਤੇ ਐਕਸ਼ਨ ਲਓ, ਇਨਕੁਆਇਰੀ ਹੋਣੀ ਚਾਹੀਦੀ ਹੈ। ਜੋ ਮੈਜਿਸਟ੍ਰੇਟ ਇਨਕੁਆਇਰੀ ਬਿਠਾਈ ਹੈ, ਕੋਈ ਵੀ ਹੈ, ਜਾਂ ਸੀਬੀਆਈ ਇਨਕੁਆਇਰੀ ਬਿਠਾਓ, ਉਹਨਾਂ ਤੇ ਇਹੀ ਮੰਗ ਹੈ। ਮਤਲਬ it should be tangible from each and every angles.